ਆਪਣੀ ਵੀਡੀਓ
ਬੀਬੀ ਅੰਦਰ ਆ ਜਾਓ ਸਾਰੇ।
ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦਾ ਮਾਹੌਲ ਜਿਹੜਾ ਪੂਰੀ ਤਰ੍ਹਾਂ ਪੱਕ ਚੁੱਕਿਆ ਹੈ, ਚੋਣ ਅਖਾੜਾ ਪੂਰੀ ਤਰ੍ਹਾਂ ਦੇ ਪੱਕ ਚੁੱਕਿਆ ਹੈ ਔਰ ਇਸ ਦੇ ਵਿੱਚ ਅੱਜ ਜਲਾਲਾਬਾਦ ਦੇ ਵਿੱਚ ਇੱਕ ਚੋਣ ਦਫ਼ਤਰ ਦੀ ਸ਼ੁਰੂਆਤ ਹੋ ਰਹੀ ਹੈ। ਔਰ ਦੱਸ ਦਈਏ ਕਿ ਇਸ ਸਮੇਂ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਚੋਣ ਦਫ਼ਤਰ ਦੀ ਸ਼ੁਰੂਆਤ ਹੋ ਰਹੀ ਹੈ। ਗੱਲਬਾਤ ਵੀ ਕਰਾਂਗੇ ਬਾਈ ਹੋਰਾਂ ਦੇ ਨਾਲ, ਕਿਹੜੀ ਪਾਰਟੀ ਦੇ ਵੱਲੋਂ ਅ, ਜਿਹੜਾ ਕੀ ਹੈ ਚੋਣ ਦਫ਼ਤਰ ਖੋਲ੍ਹਿਆ ਜਾ ਰਿਹਾ ਹੈ। ਫਿਲਹਾਲ ਦੀ ਘੜੀ ਦਫ਼ਤਰ ਦਾ ਉਦਘਾਟਨ ਅੱਜ ਜਿਹੜਾ ਹੈਗਾ ਰਸਮੀ ਤੌਰ ਤੇ ਉਹ ਕੀਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਸਾਡੇ ਨਾਲ ਮੌਜੂਦ ਨੇ ਬਲਵਿੰਦਰ ਸਿੰਘ ਜੀ, ਗੱਲਬਾਤ ਕਰਦੇ ਹਾਂ ਬਲਵਿੰਦਰ ਜੀ ਨਾਲ। ਅ, ਜੀ ਬਲਵਿੰਦਰ ਜੀ, ਅ, ਕਿਹੜੀ ਪਾਰਟੀ ਦੇ ਵੱਲੋਂ ਆਪਾਂ ਅ, ਉਮੀਦਵਾਰ ਖੜੇ ਹੋਏ ਹਾਂ ਜੀ?
ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਰਿਪਬਲਿਕ ਪਾਰਟੀ ਆਫ ਇੰਡੀਆ, ਬਾਬਾ ਸਾਹਿਬ ਦੀ ਪਾਰਟੀ, ਉੱਨੀ ਸੌ ਛਪੰਜਾ ਦੇ ਵਿੱਚ ਇਹਨਾਂ ਗਠਨ ਕੀਤੀ। ਉਸ ਤੋਂ ਬਾਅਦ ਇਹ ਬਾਬਾ ਸਾਹਿਬ
ਜੀ, ਕਿਵੇਂ ਪਹੁੰਚੇ ਤੁਸੀਂ ਉੱਥੋਂ ਤੱਕ? ਪਾਰਟੀ ਦੇ ਕੋਲੇ ਕਿਵੇਂ ਸਬੱਬ ਬਣਿਆ?
ਕੁਛ ਕੁਛ ਮੇਰੇ ਹਾਂਜੀ ਹਾਂਜੀ ਮੈਂ ਮੇਰੇ ਕੁਛ ਆਪਦੇ ਮਸਲੇ ਸੀ, ਮੇਰੇ ਪੇਮੈਂਟਾਂ ਰੁਕੀਆਂ ਸੀ ਕੰਮਾਂ ਦੀਆਂ।
ਤੁਸੀਂ ਤਾਂ ਠੇਕੇਦਾਰ ਸੀਗੇ।
ਉਸ ਸਬੰਧ ਵਿੱਚ ਮੈਂ ਪੰਜਾਬ ਸਰਕਾਰ ਤੋਂ ਬੜੀਆਂ ਮੰਨ ਲਓ ਦਰਖਾਸਤਾਂ ਲਾਈਆਂ। ਪ੍ਰਸ਼ਾਸਨ ਨੇ ਮੇਰੀ ਨਾ ਨਾ ਹੀ ਪੰਜਾਬ ਸਰਕਾਰ ਨੇ ਸੁਣੀ, ਨਾ ਹੀ ਪ੍ਰਸ਼ਾਸਨ ਨੇ ਸੁਣੀ, ਕਿਸੇ ਨੇ ਬਾਂਹ ਨਹੀਂ ਫੜੀ।
ਹੂੰ
ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਬਾਬਾ ਸਾਹਿਬ ਦੀ ਪਾਰਟੀ ਦਿੱਲੀ ਦੇ ਵਿੱਚ ਭਾਰਤ ਸਰਕਾਰ ਦੇ ਵਿੱਚ ਮੰਤਰਾਲਾ ਹੈ, ਸਮਾਜਿਕ ਨਿਆਂ ਤੇ ਆਰਥਿਕ ਮੰਤਰਾਲਾ, ਸੋਸ਼ਲ ਜਸਟਿਸ ਮੰਤਰਾਲਾ, ਹਾਂਜੀ, ਉਹਨਾਂ ਦੇ ਪਾਸ ਜਦੋਂ ਡਾਕੂਮੈਂਟ ਮੈਂ ਆਪਣੇ ਲੈ ਕੇ ਪਹੁੰਚਿਆ ਉੱਥੇ, ਤੇ ਉਹਨਾਂ ਚੰਗੀ ਤਰ੍ਹਾਂ ਵਾਚੇ ਮੇਰੇ ਡਾਕੂਮੈਂਟ।
ਹੂੰ
ਉਸ ਤੋਂ ਬਾਅਦ ਉਹਨਾਂ ਜਦੋਂ ਦੇਖਿਆ ਕਿ ਇਹ ਤਾਂ ਮੰਨ ਲਓ ਪੂਰੇ ਡਾਕੂਮੈਂਟ ਸਬੂਤਾਂ ਦੇ ਆਧਾਰ ਤੇ ਪੂਰੇ, ਤੇ ਨਿਆਂ ਕਿਉਂ ਨਹੀਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਤੇ ਪੰਜਾਬ ਦੇ ਪ੍ਰਸ਼ਾਸਨ ਨੇ ਦਿੱਤਾ?
ਹੂੰ
ਤੇ ਉਸ ਤੋਂ ਬਾਅਦ ਉਹਨਾਂ ਮੰਨ ਲਓ ਸਾਰੇ ਵਾਚ ਕੇ ਤੇ ਇਹ ਕੇਸ ਮੇਰਾ ਸੈਂਟਰ ਵਿਜੀਲੈਂਸ, ਸੁਰੇਸ਼ ਪਾਟਲ ਜੀ ਵਿਜੀਲੈਂਸ ਦੇ ਚੀਫ ਨੇ, ਉਹਨਾਂ ਨੂੰ ਮਾਰਕ ਕੀਤਾ ਤੇ ਉਹ ਇਸ ਵਕਤ ਇਨਵੈਸਟੀਗੇਸ਼ਨ ਉਹ ਕਰ ਰਹੇ ਨੇ ਮੰਨ ਲਓ। ਤੇ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਹਾਲਾਤਾਂ ਬਾਰੇ ਮੰਤਰੀ ਸਾਹਿਬ ਨੂੰ, ਮੰਤਰਾਲੇ ਨੂੰ ਮੈਂ ਜਾਣੂ ਕਰਵਾਇਆ ਵੀ ਸਰ, ਪੰਜਾਬ ਵਿੱਚ ਤਾਂ ਮੈਂ ਚਲੋ ਇੱਥੇ ਪਹੁੰਚਣ ਤੇ ਮੈਂ ਖੁਦ ਬੜੀ ਹਿੰਮਤ ਕਰਕੇ ਤੁਹਾਡੇ ਕੋਲ ਪਹੁੰਚ ਗਿਆ, ਬਾਕੀ ਪੰਜਾਬ ਦੇ ਵਿੱਚ ਜਨਤਾ ਪਬਲਿਕ ਪਰ ਬਹੁਤ ਪਰੇਸ਼ਾਨ ਹੈ, ਉੱਥੇ ਕੋਈ ਸੁਣਵਾਈ ਨਹੀਂ, ਐਸਸੀ ਵਰਗ ਦੀ, ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ ਉੱਥੇ।
ਹੂੰ ਹੂੰ
ਤੇ ਇਸ ਤੋਂ ਬਾਅਦ ਚਲੋ ਉਹਨਾਂ ਮੰਨ ਲਓ ਮੇਰੇ ਸਾਰੇ ਡਾਕੂਮੈਂਟ ਵੇਖ ਕੇ ਤੇ ਉਹਨਾਂ ਮੰਨ ਲਓ ਕੇਸ ਚਲੋ ਮਾਰਕ ਕਰਤਾ ਤੇ ਮੈਨੂੰ ਪੂਰਾ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ।
ਹੂੰ
ਤੇ ਉਸ ਤੋਂ ਬਾਅਦ ਉਹਨਾਂ ਇੱਕ ਮੀਟਿੰਗ ਕੀਤੀ ਮੇਰੇ ਨਾਲ, ਕਹਿੰਦੇ ਵੀ ਪੰਜਾਬ ਵਿੱਚ ਕਿਉਂ ਨਾ ਮੰਨ ਲਓ ਰਿਪਬਲਿਕ ਪਾਰਟੀ ਆਫ ਇੰਡੀਆ ਵੱਲੋਂ ਤੁਸੀਂ ਇਲੈਕਸ਼ਨ ਲੜੋ ਲੋਕ ਸਭਾ ਫਿਰੋਜ਼ਪੁਰ ਤੋਂ।
ਹੂੰ ਹੂੰ
ਪਹਿਲੀ ਵਾਰੀ ਇਹ party Republic Party of India Punjab ਦੇ ਵਿੱਚ ਇਲੈਕਸ਼ਨ ਲੜਨੇ ਜਾ ਰਹੀ ਹੈ।
ਹਾਂਜੀ।
ਜੀ, ਅੱਜ ਤੁਸੀਂ ਮਹੂਰਤ ਅ, ਕੀਤਾ ਦਫ਼ਤਰ ਦਾ?
ਪਹਿਲਾ ਬੰਦਾ ਪੰਜਾਬ 'ਚ
ਹਾਂਜੀ ਹਾਂਜੀ, ਉਸ ਦਫ਼ਤਰ ਦਾ, ਇਸ ਪਾਰਟੀ ਦਾ ਮੰਨ ਲਓ ਮਹੂਰਤ ਕੀਤਾ। ਇੱਥੇ ਸਾਰੇ ਸੱਜਣ ਆਏ, ਇਹਨਾਂ ਨੂੰ ਜੀ ਆਇਆਂ ਨੂੰ ਆਖਦੇ ਆ ਤੇ ਪੰਜਾਬ ਦੇ ਲੋਕ ਬਹੁਤ ਪਰੇਸ਼ਾਨ ਨੇ ਤੇ ਇਸੇ ਕਰਕੇ ਮੰਨ ਲਓ ਵੀ ਇਹ ਪਾਰਟੀ ਇੱਥੇ ਆ ਕੇ ਇਲੈਕਸ਼ਨ ਲੜਨਗੇ।
ਕਿਹੜੇ ਮੁੱਦੇ ਅ, ਹੈਗੇ ਆ ਜਿਨ੍ਹਾਂ ਨੂੰ ਲੈ ਕੇ ਤੁਸੀਂ ਰਾਜਨੀਤੀ ਚ ਆਏ ਹੋ?
ਹਾਂਜੀ
ਤੁਸੀਂ ਚਾਹੁੰਦੇ ਹੋ ਕਿ ਤੁਸੀਂ ਤੁਹਾਨੂੰ ਲੋਕ ਚੁਣ ਚੁਣ ਕੇ ਭੇਜਣ ਤੇ ਤੁਸੀਂ ਉਹਨਾਂ ਦੇ ਮੁੱਦੇ ਹੱਲ ਕਰੋਗੇ?
ਹਾਂਜੀ ਹਾਂਜੀ ਇੱਕ ਤਾਂ ਹਾਂਜੀ, ਨਸ਼ੇ ਦਾ ਮੁੱਦਾ ਖਾਸ ਕਰਕੇ ਹੈਗਾ ਜੀ। ਉਸ ਤੋਂ ਬਾਅਦ ਕਿਸਾਨੀ ਦਾ ਮੁੱਦਾ ਹੈਗਾ, ਜਿਹੜਾ ਕਿ ਮੰਨ ਲਓ ਬਾਰਡਰ ਤੇ ਜੋ ਜ਼ਮੀਨਾਂ ਨੇ ਉਹਨਾਂ ਨੂੰ ਗਰਦੌਰੀ ਉਹਨਾਂ ਦੀ ਤੋੜਤੀ, ਕੱਚੀਆਂ ਕਰਤੀਆਂ ਜ਼ਮੀਨਾਂ। ਇੱਕ ਜਿਹੜਾ ਤਾਰ ਤੇ ਜਿੱਥੇ ਮੰਨ ਲਓ ਕੰਡਾ ਤਾਰ ਲੱਗੀ, ਇੱਥੇ ਜਿੰਨੇ ਵੀ ਫੁੱਟ ਮੰਨ ਲਓ ਚਾਲੀ ਫੁੱਟ, ਜਿੰਨੀ ਵੀ ਚੁਤਾਲੀ ਫੁੱਟ ਆਈ ਹੈ ਜਗ੍ਹਾ, ਉਹਦੇ
ਚਾਲੀ ਫੁੱਟ।
ਹੂੰ
ਪੰਜਾਬ ਸਰਕਾਰ ਨੇ ਮੰਨ ਲਓ ਸੈਂਟਰ ਸਰਕਾਰ ਨੇ ਪੈਸੇ ਨਹੀਂ ਦਿੱਤੇ।
ਹੂੰ
ਹਾਂਜੀ, ਇਸ ਤੋਂ ਇਲਾਵਾ ਐਜੂਕੇਸ਼ਨ ਹੈ ਤੇ ਸਿਹਤ, ਸਿੱਖਿਆ, ਮੰਨ ਲਓ ਸਾਰਾ ਇਹੀ ਉਹ ਮੁੱਦੇ ਹੈਗੇ ਨੇ ਜਿਹੜੇ ਵੀ ਇਹ ਲੋਕ ਸਭਾ ਸੀਟ ਜਿੱਤ ਕੇ ਇਸ ਪਾਰਟੀ ਵੱਲੋਂ ਮੰਨ ਲਓ ਇਹ ਮੁੱਦੇ ਉੱਥੇ ਲੋਕ ਸਭਾ ਦੇ ਵਿੱਚ ਚੱਕਾਂਗੇ। ਹਾਂਜੀ, ਜੋ
ਜੀ
ਨਹੀਂ, ਇਹ ਜਿਹੜੇ ਮੁੱਦੇ ਨੇ ਨਸ਼ੇ ਦੇ ਤੁਸੀਂ ਦੱਸ ਰਹੇ ਹੋ, ਇਹ ਤੁਸੀਂ ਖਤਮ ਕਰੋਗੇ ਜੇ ਤੁਹਾਡੀ ਪਾਰਟੀ ਆਂਦੀ ਹੈ ਤਾਂ, ਕਿ ਤੁਹਾਡੇ ਵੀ ਲਾਰੇ ਹੋਣਗੇ?
ਗਰੀਬਾਂ ਦੇ ਹੱਕ ਨੇ। ਹਾਂਜੀ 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 ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਲਾਰੇ ਨਹੀਂ, ਖਤਮ ਕਰਾਂਗੇ।
ਖਤਮ ਕਰਾਂਗੇ ਜੀ।
ਜੀ, ਤਾਂ ਬਿਲਕੁਲ ਦੱਸ ਦਈਏ ਕਿ ਰਿਪਬਲਿਕਨ ਪਾਰਟੀ ਆਫ ਇੰਡੀਆ ਦੇ ਵੱਲੋਂ ਅੱਜ ਜਿਹੜਾ ਹੈਗਾ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕਰ ਦਿੱਤਾ ਗਿਆ ਔਰ ਪਹਿਲੀ ਵਾਰ ਹੈ ਕਿ ਚੋਣ ਮੈਦਾਨ ਦੇ ਵਿੱਚ ਅ, ਪਾਰਟੀ ਉਤਰੀ ਹੈ ਔਰ ਜਲਾਲਾਬਾਦ ਦੇ ਵਿੱਚ ਦਫ਼ਤਰ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਜੀ।
ਆਹ ਦੇਖੋ ਜੀ, ਤੁਹਾਨੂੰ ਪਤਾ ਹੀ ਹੈ, ਜਿਸ ਤਰ੍ਹਾਂ ਬਲਵਿੰਦਰ ਸਿੰਘ ਦੱਸ ਰਹੇ ਨੇ, ਬਿਲਕੁਲ ਸੱਚਾਈ ਹੈ ਵੀ ਮੈਨੂੰ ਵੀ ਕਾਫੀ ਸਾਲ ਹੋ ਗਏ ਨੇ ਸਿਆਸਤ ਵਿੱਚ। ਚਲੋ ਅਸੀਂ ਬਹੁਜਨ ਸਮਾਜ ਪਾਰਟੀ ਦੇ ਵੀ ਰਹੇ, ਕਾਂਗਰਸ ਦੇ ਵੀ ਰਹੇ, ਅਕਾਲੀ ਦਲ ਨਾਲ ਵੀ ਕੀਤਾ। ਪਿਛਲੇ ਦਿਨ ਤੁਹਾਨੂੰ ਪਤਾ ਸਾਰੇ ਬੱਚੇ ਕਹਿੰਦੇ ਬਾਪੂ ਬਦਲਾਅ ਚਾਹੀਦਾ, ਬਦਲਾਅ ਚਾਹੀਦਾ, ਪਰ ਅਸੀਂ ਤਾਂ ਬਦਲਾਅ ਵੇਖ ਲਿਆ ਜੀ, ਕਿਉਂਕਿ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਇੰਨੀ ਰਕਮ ਸੀ ਮੇਰੇ ਭਤੀਜੇ ਦੀ।
ਹੂੰ
ਮੈਂ ਇਹਨਾਂ ਦੇ ਨਾਲ ਹੀ ਰਹਿੰਦਾ ਹਮੇਸ਼ਾ ਸ਼ੁਰੂ ਤੋਂ ਹੀ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਸੰਘਰਸ਼ ਕਰਨਾ ਤੇ ਛੱਡਣਾ ਨਹੀਂ ਹੈ। ਦੇਖੋ, ਇਸ ਬੰਦੇ ਨੇ ਮਿਹਨਤ ਕੀਤੀ ਹੋ ਯਾਰ, ਮਿਹਨਤ ਦਾ ਪੈਸਾ ਨਾ ਮਿਲੇ, ਉਲਟਾ ਧਮਕੀਆਂ ਦੇਣ ਵੀ ਉਲਟਾ ਪਰਚੇ ਤੁਹਾਡੇ ਦੇਵਾਂਗੇ ਅਸੀਂ, ਅੱਗੇ ਕੋਈ ਗੱਲ ਨਹੀਂ।
ਹੂੰ
ਅਸੀਂ ਬਹੁਤ ਕੀਤਾ, ਸੀਐਮ ਤੱਕ ਵੀ ਮਿਲਦੇ ਰਹੇ, ਮਿਲੇ ਵੀ ਹੈ, ਸਾਡੀ ਸੀਐਮ ਦੇ ਸਿਫਾਰਿਸ਼ ਵੀ ਕਰਦੇ ਸੀ। ਪਤਾ ਨਹੀਂ ਸਾਡੀ ਕਿਸਮਤ ਮਾੜੀ ਕਿ ਕਿਉਂ ਇੱਕ ਮੁੱਖ ਮੰਤਰੀ ਦਾ ਹੁਕਮ ਹੀ ਵੀ ਨਾ ਪਾਲਣਾ ਕਰੇ ਕੋਈ ਪ੍ਰਸ਼ਾਸਨ ਤਾਂ ਯਾਰ ਬੜੇ ਦੁੱਖ ਦੀ ਗੱਲ ਹੈ। ਇਹ ਤਾਂ ਤੁਸੀਂ ਆਪ ਹੀ ਭਲੀ ਬਾਤ ਜਾਣਦੇ ਹੋ। ਦੇਖੋ, ਮੇਰੀ ਤਾਂ ਇੱਕ ਬੇਨਤੀ ਹੈ, ਜਿਹੜਾ ਵੀ ਕੋਈ ਸਾਡੇ ਵਰਗ ਦਾ ਬੰਦਾ, ਭਾਵੇਂ ਗਰੀਬ ਹੈ ਚਾਹੇ ਚਲੋ ਛੋਟਾ ਕਿਸਾਨ ਵੀ ਹੈ ਨਾ ਭਾਵੇਂ, ਦੇਖੋ ਅੱਜ ਵੇਖੋ ਧਰਨੇ ਲਾ ਰਹੇ ਨੇ, ਇਹਨਾਂ ਨੂੰ ਕੋਈ ਨਿਆਂ ਨਹੀਂ ਮਿਲ ਰਿਹਾ। ਤੇ ਬਾਬਾ ਸਾਹਿਬ ਨੇ ਜਿਹੜੇ ਸੰਵਿਧਾਨ ਲਿਖਿਆ, ਮੈਂ ਤਾਂ ਇਹ ਹੀ ਸਮਝਦਾ ਬਾਬਾ ਸਾਹਿਬ ਦਾ ਸੰਵਿਧਾਨ ਹੀ ਸਾਨੂੰ ਅੱਗੇ ਲੈ ਕੇ ਆ ਸਕਦਾ, ਕਿਸਾਨਾਂ ਨੂੰ ਵੀ ਤੇ ਸਾਡੇ ਜਿਹੜੇ ਇੱਥੇ ਦੇ ਥੱਲੇ ਵਾਲੇ ਮੁੱਦੇ ਨੇ ਇਹ ਤਾਂ ਹੀ ਸੁਲਝਣਗੇ। ਕਿਉਂ ਸਾਰੇ ਕਰਪਟ ਹੋ ਚੁੱਕੇ ਨੇ, ਮੈਂ ਕਰਪਟ ਹੀ ਕਵਾਂਗਾ। ਮੈਡਮ ਡੀਸੀ ਕਹਿੰਦੀ ਬਲਵਿੰਦਰ ਸਿੰਘ ਤੋਂ ਕਰੋੜਾਂ ਦਾ ਕੰਮ ਕਿਵੇਂ ਕਰ ਲਿਆ? ਮੈਂ ਕਿਹਾ ਮੈਡਮ ਜੀ ਕਰੋੜਾਂ ਦਾ ਨਹੀਂ ਜੀ, ਪੰਜ ਕਰੋੜ ਸੱਠ ਲੱਖ ਦਾ ਕੀਤਾ ਹੈ। ਇੱਕ ਕਰੋੜ ਸਤਾਈ ਲੱਖ ਦਾ ਇਹਨੇ ਨਗਦ ਪੇਮੈਂਟ ਮਟੀਰੀਅਲ ਦੇਤਾ, ਬੱਤੀ ਲੱਖ ਨਗਦ ਦਿੱਤਾ, ਬਾਕੀ ਸਾਰੇ ਪੈਸੇ ਲੈਣੇ ਨੇ ਮੈਨੂੰ।
ਠੀਕ ਹੈ, ਕਰੋੜਾਂ ਦਾ ਮਤਲਬ ਹੁੰਦਾ ਸੌ ਕਰੋੜ ਜਾਂ ਪੰਜਾਹ ਕਰੋੜ ਦਾ। ਇਹਨਾਂ ਕੋਲ ਮਸ਼ੀਨਰੀਆਂ ਨੇ, ਇਹਨਾਂ ਨੇ ਇੰਨੀ ਮਸ਼ੀਨਰੀ ਬਣਾ ਕੇ ਕੰਮ ਸ਼ੁਰੂ ਕੀਤਾ, ਪਰ ਇਸ ਬੰਦੇ ਦੀਆਂ ਬ੍ਰੇਕਾਂ ਲਾਈਆਂ। ਅੱਜ ਇਹਦੇ ਮਤਲਬ ਕਿ ਹਾਲਾਤ ਇਹ ਹੋ ਗਏ, ਅਸੀਂ ਵੇਖਿਆ ਬੜੇ ਬੰਦੇ ਰੁਲਦੇ ਫਿਰਦੇ ਨੇ। ਮੈਂ ਤਾਂ ਮੇਰੀ ਬੇਨਤੀ ਹੈ ਵੀ ਸਾਰੇ ਭਰਾਵਾਂ ਨੂੰ ਕਹਿਣਾ, ਇੱਕ ਮੰਚ ਤੇ ਆਪਾਂ ਇਕੱਠੇ ਹੋ ਕੇ ਬਾਬਾ ਸਾਹਿਬ ਦੀ ਸੋਚ ਨਾਲ ਚੱਲੀਏ, ਭਾਵੇਂ ਕਿਸਾਨ ਨੇ ਭਾਵੇਂ ਕੋਈ ਨਹੀਂ। ਬਾਬਾ ਸਾਹਿਬ ਦੇ ਜਿਹੜੇ ਸੰਵਿਧਾਨ ਦੇ ਮੁਤਾਬਕ ਕੁਛ ਨਹੀਂ ਕਰ ਰਹੇ। ਆਪਾਂ ਜਦ ਇਕੱਠੇ ਹੋ ਕੇ ਜਾਵਾਂਗੇ, ਸੰਵਿਧਾਨ ਦੇ ਮੁਤਾਬਕ ਹੀ ਆਪਾਂ ਆਪਣਾ ਮਤਲਬ ਜਿੱਤ ਲਵਾਂਗੇ ਤੇ ਆਪਣੇ ਤਾਂ ਹੀ ਫੈਸਲੇ ਹੋਣਗੇ, ਆਪਣੇ ਤਾਂ ਹੀ ਹੱਕ 'ਚ ਆਵਣਗੀਆਂ ਗੱਲਾਂ ਸਾਰੀਆਂ। ਮੇਰੀ ਤਾਂ ਇਹੀ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਜੈ ਭੀਮ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜੀ, ਤਾਂ ਦੱਸ ਦਈਏ ਕਿ ਰਿਪਬਲਿਕ ਪਾਰਟੀ ਦੇ ਵੱਲੋਂ ਅੱਜ, ਰਿਪਬਲਿਕ ਪਾਰਟੀ ਆਫ ਇੰਡੀਆ ਦੇ ਵੱਲੋਂ ਅੱਜ ਜਲਾਲਾਬਾਦ ਵਿਖੇ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕਰ ਦਿੱਤਾ ਗਿਆ ਹੈ ਔਰ ਬਲਵਿੰਦਰ ਸਿੰਘ ਜੋ ਠੇਕੇਦਾਰ ਨੇ, ਇਸ ਸਿਸਟਮ ਤੋਂ ਅੱਕੇ ਹੋਏ ਜਾਂ ਕਹਿ ਲਈਏ ਇਸ ਸਿਸਟਮ ਦੀ ਮਾਰ ਝੱਲਣ ਤੋਂ ਬਾਅਦ ਆਖਿਰਕਾਰ ਇਹਨਾਂ ਦੇ ਵੱਲੋਂ ਹੁਣ ਰਾਜਨੀਤੀ ਦੇ ਵਿੱਚ ਉਤਰਨ ਦਾ ਫੈਸਲਾ ਲਿੱਤਾ ਗਿਆ ਹੈ ਔਰ ਫਿਰੋਜ਼ਪੁਰ ਪਾਰਲੀਮੈਂਟ ਤੋਂ ਬਤੌਰ ਉਮੀਦਵਾਰ ਰਿਪਬਲਿਕ ਪਾਰਟੀ ਆਫ ਇੰਡੀਆ ਦੇ ਵੱਲੋਂ ਅ, ਚੋਣ ਮੈਦਾਨ ਦੇ ਵਿੱਚ ਉਤਰੇ ਨੇ ਔਰ ਅੱਜ ਜਲਾਲਾਬਾਦ ਵਿਖੇ ਇਹਨਾਂ ਦੇ ਵੱਲੋਂ ਆਪਣੇ ਚੋਣ ਦਫ਼ਤਰ ਦਾ ਉਦਘਾਟਨ ਕਰ ਲਿੱਤਾ ਗਿਆ। ਦੱਸ ਦਈਏ ਕਿ ਇਹ ਖੁਦ ਠੇਕੇਦਾਰ ਸਨ ਔਰ ਇਹਨਾਂ ਨੇ ਕਰੋੜਾਂ ਰੁਪਏ ਦਾ ਕੰਮ ਕੀਤਾ, ਲੇਕਿਨ ਕਹਿੰਦੇ ਨੇ ਕਿ ਇਹਨਾਂ ਦੀ ਪੇਮੈਂਟ ਨਹੀਂ ਮਿਲੀ ਔਰ ਸਿਸਟਮ ਜਿਹੜਾ ਹੈਗਾ, ਸਿਸਟਮ ਦੇ ਚੱਲਦਿਆਂ ਇਹ ਇੰਨੇ ਕੁ ਪਰੇਸ਼ਾਨ ਹੋ ਗਏ ਕਿ ਇਹਨਾਂ ਨੇ ਦਿੱਲੀ ਤੱਕ ਅਪਰੋਚ ਕੀਤੀ, ਤਾਂ ਫਿਰ ਹੁਣ ਇਹ ਖੁਦ ਅ, ਇਸ ਸਿਸਟਮ ਦੇ ਵਿੱਚ ਇਨਵੋਲਵ ਹੋਣ ਲੱਗੇ ਹੈ, ਕਿਉਂਕਿ ਸਿਸਟਮ ਦੇ ਵਿੱਚ ਜਦ ਤੱਕ ਨਹੀਂ ਅਸੀਂ ਜਾਂਦੇ ਉਦੋਂ ਤੱਕ ਅਸੀਂ ਉਸ ਦੇ ਨਾਲ ਲੜ ਨਹੀਂ ਸਕਦੇ। ਤਾਂ ਪੋਲੀਟੀਕਲ ਤੌਰ ਤੇ ਅੱਜ ਇਹਨਾਂ ਦੇ ਵੱਲੋਂ ਜਿਹੜਾ ਹੈ ਜਲਾਲਾਬਾਦ ਵਿਖੇ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਬਤੌਰ ਮੈਂਬਰ ਪਾਰਲੀਮੈਂਟ ਉਮੀਦਵਾਰ ਅ, ਆਪਦੇ ਨਾਮਜ਼ਦਗੀ ਭਰੇ ਜਾਣਗੇ ਔਰ ਜਲਾਲਾਬਾਦ ਵਿਖੇ ਅੱਜ ਦਫ਼ਤਰ ਦਾ ਜਿਹੜਾ ਹੈਗਾ ਉਦਘਾਟਨ ਕੀਤਾ ਗਿਆ।
ਬਲਵਿੰਦਰ ਸਿੰਘ ਵਲਾਸਰਾ।
ਜੀ।
ਜੈ ਭਾਰਤ, ਜੈ ਸੰਵਿਧਾਨ। ਸਾਰਿਆਂ ਨੂੰ ਇੱਥੇ ਸਾਡੇ ਦਫ਼ਤਰ 'ਚ ਜੀ ਆਇਆਂ ਨੂੰ ਕਹਿੰਦੇ ਆ। ਬੇਨਤੀ ਹੈ ਕਿ ਜੀ ਜਿਹੜਾ ਸਾਡਾ ਭਰਾ ਬਲਵਿੰਦਰ ਸਿੰਘ ਵਲਾਸਰਾ ਜੀ ਅੱਜ ਚੋਣ ਮੈਦਾਨ 'ਚ ਉਤਰੇ ਨੇ, ਅਸੀਂ ਸਾਰੀਆਂ ਹੀ ਪਾਰਟੀਆਂ ਨੂੰ ਵੋਟਾਂ ਪਾ ਪਾ ਕੇ ਦੇਖ ਲਈਆਂ ਨੇ। ਇੱਥੇ ਨਸ਼ਿਆਂ ਦਾ ਮੁੱਦਾ, ਜੋ ਨੌਜਵਾਨ ਪੀੜ੍ਹੀ ਹੈ ਖਤਮ ਹੋਈ ਜਾ ਰਹੀ ਹੈ। ਕਿਸਾਨੀ ਦਾ ਸਾਡਾ ਜਿਹੜਾ ਬੁਰਾ ਹਾਲ ਹੈ ਜੀ, ਕਿਸਾਨਾਂ ਨੂੰ ਸਾਨੂੰ ਕੋਈ ਪੁੱਛ ਨਹੀਂ ਰਿਹਾ, ਵਾਅਦੇ ਕਰ ਕਰਕੇ ਸਾਡੇ ਨਾਲ ਮੁੱਕਰ ਜਾਂਦੇ ਨੇ। ਉਹ ਸਾਡੇ ਸਾਰੇ ਪੱਤਰਕਾਰ ਭਰਾਵਾਂ ਨੂੰ ਹੀ ਪਤਾ ਹੈ।
ਸਾਡੇ ਪੰਜ ਸੌ ਬੰਦਾ
ਤੇ ਸਾਡੇ ਨਾਲ ਜੋ ਪ੍ਰਸ਼ਾਸਨ ਨੇ ਧੱਕਾ ਕੀਤਾ, ਉਹ ਬਲਵਿੰਦਰ ਸਿੰਘ ਵਲਾਸਰਾ ਨੇ ਤੁਹਾਨੂੰ ਦੱਸਿਆ ਹੈ ਜੀ।
ਸਾਡਾ
ਮੇਨ ਸਾਡੇ ਹੈਗਾ ਜੀ ਜੋ ਬਾਰਡਰ ਪੱਟੀ ਤੇ ਐਜੂਕੇਸ਼ਨ ਦਾ ਮੁੱਦਾ, ਸਾਨੂੰ ਲਾਰੇ ਲਾਏ ਜਾਂਦੇ ਨੇ ਜੀ, ਤੁਹਾਡੇ ਨਾਲ ਆਹ ਕੀਤਾ ਜਾਵੇਗਾ। ਦੂਸਰਾ ਮੁੱਦਾ ਹੈਗਾ ਜੀ ਸਾਡਾ ਨਸ਼ਿਆਂ ਦਾ। ਨਸ਼ੇ ਜਿਹੜੇ ਇੰਨੇ ਕੁ ਵੱਧ ਰਹੇ ਨੇ, ਜਵਾਨੀ ਖਤਮ ਹੋਈ ਜਾ ਰਹੀ ਹੈ। ਤੇ ਅਸੀਂ ਤਾਂ ਇਹੀ ਆਸ ਕਰਦੇ ਹਾਂ, ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਸਾਨੂੰ ਦੱਬੇ ਕੁਚਲੇ ਲੋਕਾਂ ਦੀ ਸਾਡੀ ਆਵਾਜ਼ ਨਹੀਂ ਕੋਈ ਚੱਕ ਰਿਹਾ। ਸਾਨੂੰ ਵਿਸ਼ਵਾਸ ਹੈ ਕਿ ਅਸੀਂ ਇਸ ਪਾਰਟੀ ਤੇ ਆ ਕੇ ਇਸ ਚੋਣ ਮੈਦਾਨ 'ਚ ਉਤਰੇ ਹਾਂ, ਅਸੀਂ ਜਿੱਤਾਂਗੇ ਔਰ ਜੋ ਸਾਡਾ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਉਹ ਅਸੀਂ ਸੰਵਿਧਾਨ ਨੂੰ ਲਾਗੂ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਇਹੀ ਕਹਿੰਦੇ ਹਾਂ ਜੀ।
ਜੀ, ਨਾਅਰੇ ਲਾ ਦਿਓ ਬਈ ਦੋ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ।
ਲਓ ਜੀ।
ਬਸ ਜਿਹੜਾ ਉਹਨਾਂ ਬੋਲ ਲਿਆ ਬੋਲ ਲਿਆ।